ਅੱਜ ਦੇ ਇਹ ਸ਼ੋਅ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਇਹ ਸ਼ੋਅ ਦੇ ਦੌਰਾਨ ਕੁਝ ਅਹਿਮ ਮੁੱਦਿਆਂ ਦੇ ਉੱਤੇ ਗੱਲਬਾਤ ਜਿਹੜੀ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਜਿਹੜੇ ਰੂਸ ਦੇ ਵਿੱਚ, ਰੂਸ ਦੀ ਫੌਜ ਵਿੱਚ ਪੰਜਾਬ ਦੇ ਮੁੰਡੇ ਭਰਤੀ ਹੋਏ ਸਨ 10, ਤੇ ਉਹਨਾਂ ਵਿੱਚੋਂ 10 ਦੇ ਮੌਤ ਦੀ ਜਿਹੜੀ ਆ ਉਹ ਪੁਸ਼ਟੀ ਹੋ ਚੁੱਕੀ ਆ, ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਔਰ ਉਸ ਤੋਂ ਉਪਰੰਤ ਪੰਜਾਬ ਸਰਕਾਰ ਵੱਲੋਂ ਜਾਂ ਪੰਜਾਬ ਪੁਲਿਸ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਦੇ ਤਹਿਤ ਕੁਝ ਇੱਕ ਪ੍ਰਾਪਤੀਆਂ ਕੀਤੀਆਂ ਆ, ਉਹਦੇ ਬਾਰੇ ਵੀ ਜਾਣਕਾਰੀ ਦੇਵਾਂਗੇ। ਔਰ ਉਸ ਤੋਂ ਉਪਰੰਤ ਜਿਹੜਾ ਤੀਸਰਾ ਮਸਲਾ ਹੋਵੇਗਾ, ਉਹ ਹੈ ਸਾਈਬਰ ਕ੍ਰਾਈਮ ਦਾ। ਸਾਈਬਰ ਕ੍ਰਾਈਮ ਜਿਹੜਾ ਉਹ ਦਿਨੋਂ ਦਿਨ ਵੱਧ ਰਿਹਾ ਆ, ਇਹਦੇ ਬਾਰੇ ਵੀ ਜਾਣਕਾਰੀ ਦੇਵਾਂਗੇ। ਔਰ ਅਗਰ ਇਸ ਤੋਂ ਸੈਂਟਰ ਗਵਰਨਮੈਂਟ ਦੀ ਕਿਸੇ ਯੋਜਨਾ ਦੀ ਗੱਲ ਕਰੀਏ ਤਾਂ ਜਿਹੜੀ ਅੰਮ੍ਰਿਤ ਯੋਜਨਾ ਆ, ਉਹਨਾਂ ਵੱਲੋਂ ਸ਼ੁਰੂ ਕੀਤੀ ਗਈ, ਉਹਦੇ ਵਿੱਚ ਪੰਜਾਬ ਜਿਹੜਾ ਉਹ ਇਸ ਵੇਲੇ ਫਾਡੀ ਰਹਿ ਗਿਆ, ਮਤਲਬ ਦੂਸਰੇ ਸਾਰੇ ਰਾਜਾਂ ਤੋਂ ਪਿੱਛੇ ਹੈ। ਔਰ ਇੱਕ ਤੁਹਾਨੂੰ ਬੜੀ ਅਜੀਬ ਜਿਹੀ ਗੱਲ ਦੱਸਾਂਗੇ ਕਿ ਹਸਪਤਾਲ ਦੀ ਲਾਪਰਵਾਹੀ ਪੰਜਾਬ ਵਿੱਚ ਜਾਂ ਇੰਡੀਆ ਵਿੱਚ ਤਾਂ ਹੁੰਦੀ ਕਈ ਵਾਰ ਸੁਣੀ ਆ, ਲੇਕਿਨ ਇਹ ਕਦੀ ਨਹੀਂ ਸੁਣਿਆ ਕਿ ਇੰਗਲੈਂਡ ਵਰਗੇ ਜਾਂ ਅਮਰੀਕਾ, ਕੈਨੇਡਾ ਵਰਗੇ ਦੇਸ਼ਾਂ ਦੇ ਵਿੱਚ ਕਦੀ ਇਸ ਕਿਸਮ ਦੀ ਅਣਗਹਿਲੀ ਜਿਹੜੀ ਆ ਉਹ ਹੋਈ ਹੋਵੇ। ਤੁਹਾਨੂੰ ਇਸ ਅਣਗਹਿਲੀ ਬਾਰੇ ਵੀ ਜਾਣਕਾਰੀ ਦੇਵਾਂਗੇ। ਹੁਣ ਚੱਲਦੇ ਹਾਂ ਆਪਾਂ ਸਭ ਤੋਂ ਪਹਿਲਾਂ ਜੋ ਰੂਸ ਦੇ ਵਿੱਚ ਪੰਜਾਬ ਦੇ ਮੁੰਡੇ 10 ਮਾਰੇ ਗਏ ਹਨ, ਸਭ ਤੋਂ ਪਹਿਲਾਂ ਅਸੀਂ ਆਪਣੇ ਵੱਲੋਂ ਉਹਨਾਂ ਦੇ ਪਰਿਵਾਰਾਂ ਨਾਲ ਦੁੱਖ ਜਿਹੜਾ ਉਹ ਪ੍ਰਗਟ ਕਰਦੇ ਹਾਂ। ਔਰ ਇਹਦੇ ਵਿੱਚ ਜਿਹੜੇ 10 ਬੰਦੇ ਮਾਰੇ ਗਏ ਆ, ਉਹਨਾਂ ਨੂੰ ਲਿਆਉਣ ਲਈ ਜਾਂ ਉਹਨਾਂ ਦੀਆਂ ਡੈੱਡ ਬੋਡੀਆਂ ਦੀ ਲਿਆਉਣ ਦੇ ਲਈ ਕੋਈ ਯਤਨ ਜਿਹੜੇ ਆ ਸਰਕਾਰ ਵੱਲੋਂ ਕੀਤੇ ਜਾ ਰਹੇ ਆ। ਪਰ ਜਿਹੜੇ ਇਹਦੇ ਵਿੱਚ ਦੂਸਰੇ ਸਟੇਟਾਂ ਦੇ ਮੁੰਡੇ ਸੀ, ਉਹ ਵੀ ਇਹਦੇ ਵਿੱਚ ਦੂਜੇ ਸਟੇਟਾਂ ਦੇ ਹੀ ਮੁੰਡੇ ਸੀ, ਲੇਕਿਨ ਉਹਨਾਂ ਬਾਰੇ ਅਜੇ ਉਹਨਾਂ ਦੇ ਬਾਰੇ ਕੁਝ ਜਿਹੜਾ ਪਤਾ ਨਹੀਂ ਲੱਗ ਸਕਿਆ, ਇਸ ਕਰਕੇ ਉਹਨਾਂ ਦੀ ਬਾਰੇ ਕੋਈ ਅਜੇ ਤੱਕ ਜਾਣਕਾਰੀ ਪ੍ਰਾਪਤ ਨਹੀਂ ਹੋਈ। ਸੋ ਇਹ ਬੜੇ ਦੁੱਖ ਦੀ ਗੱਲ ਹੈ ਕਿ ਇਹ ਰੂਸ ਦੀ ਫੌਜ ਵਿੱਚ ਜਿਹੜੇ ਭਰਤੀ ਹੋਏ ਸੀ ਪੰਜਾਬ ਦੇ ਮੁੰਡੇ, اوہ 10 ਮੁੰਡੇ ਜਿਹੜੇ ਆ ਮਾਰੇ ਗਏ ਆ। ਇਹ ਵੀ ਕਿੱਡੀ اک ਤਰਾਸਦੀ ਆ ਕਿ ਸਾਡੇ ਮੁੰਡੇ ਰੋਜੀ ਰੋਟੀ ਦੇ ਲਈ ਵਿਦੇਸ਼ਾਂ ਵੱਲ ਨੂੰ ਰੁਖ ਕਰਦੇ ਆ ਔਰ ਉੱਥੇ ਸਭ ਤੋਂ ਖਤਰੇ ਵਾਲੇ ਕੰਮ ਨੂੰ ਵੀ ਹੱਥ ਪਾਉਣ ਲਈ ਝਿਜਕਦੇ ਨਹੀਂ, ਕਿਉਂਕਿ ਇਹਦਾ ਕਾਰਨ ਵੱਡਾ ਇਹ ਆ ਕਿ ਇੱਥੇ ਜਿਹੜੀ ਪੰਜਾਬ ਦੇ ਵਿੱਚ ਆ ਰੋਜੀ ਰੋਟੀ ਖਾਣ ਤੇ ਕਮਾਉਣ ਦੇ ਲਈ ਕੋਈ ਸਾਧਨ ਨਹੀਂ। ਇੱਥੇ ਮੁੰਡੇ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਅਨਇੰਪਲਾਇਡ ਆ, ਉਹਨਾਂ ਕੋਲ ਸ਼ਾਮ ਨੂੰ ਕੋਈ ਪੈਸਾ ਆਉਣ ਦਾ ਚਾਂਸ ਨਹੀਂ। ਇਸ ਕਰਕੇ ਉਹਨਾਂ ਦੀ ਪਰਿਵਾਰਕ ਜ਼ਿੰਦਗੀ ਵੀ ਜਿਹੜੀ ਆ ਉਹ ਬੜੀ ਦੁੱਭਰ ਬਣ ਜਾਂਦੀ ਆ। ਔਰ ਇਸੇ ਗੱਲ ਤੋਂ ਦੁਖੀ ਹੋ ਕੇ ਉਹਨਾਂ ਨੇ ਰੂਸ ਦੀ ਫੌਜ ਵਿੱਚ ਭਰਤੀ ਹੋਏ ਔਰ ਜਿੱਥੇ ਉਹਨਾਂ ਨੂੰ ਮੌਤ ਦਾ ਮੂੰਹ ਜਿਹੜਾ ਉਹ ਵੇਖਣਾ ਪਿਆ। ਔਰ ਉਸ ਤੋਂ ਉਪਰੰਤ ਪੰਜਾਬ ਦੇ ਵਿੱਚ ਇੱਕ ਮੁਹਿੰਮ ਚੱਲ ਰਹੀ ਆ, ਤੁਹਾਨੂੰ ਸਾਰਿਆਂ ਨੂੰ ਪਤਾ ਆ, ਨਸ਼ਿਆਂ ਵਿਰੁੱਧ। ਉਹਦੇ ਵਿੱਚ ਕਿੰਨੀ ਕੁ ਪ੍ਰਾਪਤੀ ਹੁੰਦੀ ਆ, ਕਿੰਨੀ ਕੁ ਨਹੀਂ ਹੁੰਦੀ, ਇਹਦੇ ਬਾਰੇ ਤਾਂ ਅਖਬਾਰਾਂ ਵਿੱਚ ਹੀ ਪੜ੍ਹ ਲਈਦਾ। ਲੇਕਿਨ ਇੱਕ ਗੱਲ ਨਾਲ ਮੈਂ ਬਾਰ-ਬਾਰ ਉਸੇ ਗੱਲ ਨੂੰ ਕਹਿਣਾ ਆ ਕਿ ਜਦ ਤੱਕ ਨਸ਼ਿਆਂ ਦੀ ਸਪਲਾਈ ਤੇ ਡਿਮਾਂਡ ਜਿਹੜੀ ਆ ਉਹ ਖਤਮ ਨਹੀਂ ਹੁੰਦੀ, ਤਦ ਤੱਕ ਨਸ਼ਿਆਂ ਦੇ ਖਤਮ ਹੋ ਜਾਣ ਜਾਂ ਨਸ਼ਿਆਂ ਦੇ ਘੱਟ ਹੋ ਜਾਣ ਦੀ ਗੱਲ ਜਿਹੜੀ ਆ ਉਹ ਹਜ਼ਮ ਨਹੀਂ ਹੋ ਰਹੀ। ਕਿਉਂਕਿ ਜੇ ਕੁਝ ਬਹੁਤ ਵੱਡੀਆਂ ਪ੍ਰਾਪਤੀਆਂ ਪੰਜਾਬ ਪੁਲਿਸ ਵੱਲੋਂ ਇਸ ਖੇਤਰ ਵਿੱਚ ਕੀਤੀਆਂ ਗਈਆਂ ਆ, ਤਾਂ ਉਹਦੇ ਨਾਲ ਨਸ਼ਿਆਂ ਦੀ ਡਿਮਾਂਡ ਤੇ ਸਪਲਾਈ ਵੀ ਘਟਣੀ ਚਾਹੀਦੀ ਆ। ਖੈਰ, ਅੱਜ ਜੋ ਕੁਝ ਉੱਥੇ ਪੰਜਾਬ ਦੇ DGP ਨੇ ਗੱਲ ਕਹੀ ਆ, ਉਹਦੇ ਅਨੁਸਾਰ ਅਸੀਂ ਜਿਹੜਾ ਸਾਲ ਦਾ ਲੇਖਾ ਜੋਖਾ ਆ, ਉਹਦੇ ਬਾਰੇ ਗੱਲ ਕਰਦੇ ਹਾਂ। ਔਰ ਜਿਹੜੀ ਬਿਸ਼ਨੋਈ, ਲਾਰੈਂਸ ਬਿਸ਼ਨੋਈ ਜਿਹੜਾ ਜੇਲ੍ਹ ਦੇ ਵਿੱਚ ਬੰਦ ਹੈ, ਜਦੋਂ ਉਹਦੀ ਇੰਟਰਵਿਊ ਪੁਲਿਸ ਦੇ ਅਧਿਕਾਰੀਆਂ ਨੇ ਕਰਵਾਈ, ਤਾਂ ਇਹ ਵੀ ਇੱਕ ਬੜਾ ਅਚੰਭੇ ਵਾਲੀ ਗੱਲ ਹੈ ਕਿ ਇੰਨੀ ਵੱਡੀ, ਮਤਲਬ ਗਿਣਤੀ ਨਹੀਂ ਮੈਂ ਕਹੂੰਗਾ, ਇੰਨੇ ਵੱਡੇ ਰੁਤਬੇ ਰੱਖਣ ਵਾਲੇ ਕ੍ਰਾਈਮ ਦੀ ਦੁਨੀਆ ਵਿੱਚ ਉਸ ਬੰਦੇ ਦੀ ਪੰਜਾਬ ਪੁਲਿਸ ਦੇ ਅਧਿਕਾਰੀਆਂ ਵੱਲੋਂ ਇੰਟਰਵਿਊ ਕਰਵਾਈ ਗਈ, ਜਿਹਦੇ ਬਾਰੇ ਉਹ ਜਿਹੜੇ ਅਧਿਕਾਰੀ ਸੀ ਇੰਟਰਵਿਊ ਦਿਵਾਉਣ ਵਾਲੇ, ਉਹਨਾਂ ਉੱਪਰ ਸਖਤ ਤੋਂ ਸਖਤ ਜਿਹੜੀ ਆ ਉਹ ਕਾਰਵਾਈ ਹੋਣੀ ਚਾਹੀਦੀ ਆ। ਲੇਕਿਨ ਅਜੇ ਤੱਕ ਸਾਡੇ ਸੁਣਨ ਵਿੱਚ ਇਹ ਨਹੀਂ ਆਇਆ ਕਿ ਉਸ ਗੱਲ ਦੇ ਕਾਰਨ ਕੋਈ ایکشن جیہڑا اوہ لیا گیا آ۔ ਖੈਰ، ਇਹਦੇ ਪਿੱਛੇ ਕੋਈ ਪੋਲੀਟੀਕਲ ਤਾਕਤਾਂ ਵੀ ਹੁੰਦੀਆਂ ਆ, ਸਾਡੇ ਪੰਜਾਬ ਵਿੱਚ ਤਾਂ ਬਹੁਤ ਹੁੰਦੀਆਂ। اوہ ਮਾੜੇ ਤੋਂ ਮਾੜੇ ਬੰਦੇ ਨੂੰ ਵੀ ਪੁਲਿਸ ਦੀ ਚੁੰਗਲ ਵਿੱਚੋਂ ਛੁਡਾਉਣ ਦੇ ਵਿੱਚ ਕਾਮਯਾਬ ਹੋ ਜਾਂਦੀਆਂ। ਹੁਣ ਪੰਜਾਬ ਪੁਲਿਸ ਦਾ ਕਹਿਣਾ ਆ ਕਿ ਜਿਹੜੀਆਂ ਇਹਨਾਂ ਦੇ ਇਸ ਗ੍ਰਿਫਤਾਰੀਆਂ ਹੋਈਆਂ, ਉਹਨਾਂ ਦੀ ਗਿਣਤੀ ਜਿਹੜੀ ਆ 131 ਸੀ ਪਿਛਲੇ ਸਾਲ ਦੇ ਵਿੱਚ। ਔਰ ਰਾਈਫਲਾਂ ਜਿਹੜੀਆਂ ਬਰਾਮਦ ਹੋਈਆਂ ਉਹ ਨੌ, ਔਰ ਰਿਵਾਲਵਰ ਜਿਹੜੇ ਬਰਾਮਦ ਹੋਏ ਆ ਉਹ 188, ਔਰ RDX ਜਿਹੜਾ ਬਰਾਮਦ ਹੋਇਆ ਆ ਉਹ 11.62 ਕਿਲੋਗ੍ਰਾਮ, ਔਰ ਹੈਂਡ ਗ੍ਰਨੇਡ ਜਿਹੜੇ ਆ ਉਹ 54, ਔਰ ਰਾਕਟ ਜਿਹੜੇ ਆ ਉਹ ਗ੍ਰਨੇਡ ਜਿਹੜੇ ਆ ਉਹ ਚਾਰ ਜਿਹੜੇ ਆ ਬਰਾਮਦ ਕੀਤੇ ਆ। ਇਹ ਪੰਜਾਬ ਦੇ DGP ਨੇ ਸਾਰੀ ਜਾਣਕਾਰੀ ਦਿੱਤੀ ਆ। ਔਰ ਇਹ ਜੋ ਕੁਛ ਮੈਂ ਕਿਹਾ ਆ, ਇਹ ਸਾਰੀ ਟੈਰਰਿਸਟ ਦੇ ਵਿਰੁੱਧ ਕੀਤੀ ਜਾਣ ਵਾਲੀ ਕਾਰਵਾਈ ਦੇ ਅਧੀਨ ਇੰਨਾ ਕੁਛ ਕੀਤਾ ਗਿਆ। ਉਸ ਤੋਂ ਉਪਰੰਤ ਜਿਹੜੀ ਨਸ਼ਿਆਂ ਦੇ ਵਿਰੁੱਧ ਕਾਰਵਾਈ ਹੋਈ ਆ, ਉਹਦੇ ਵਿੱਚ FIR ਜਿਹੜੀਆਂ ਆ 29,784, ਔਰ ਜਿਹੜੀਆਂ ਅਰੈਸਟ ਹੋਈਆਂ ਉਹ 39,867, ਔਰ ਜਿਹੜੀ ਹੈਰੋਇਨ ਜ਼ਬਤ ਹੋਈ ਆ, ਬੜੀ ਅਜੀਬ ਜਿਹੀ ਗੱਲ ਹੈ, ਉਹ 2021 ਕਿਲੋ। ਤੇ ਜਿਹੜੇ ਸਜ਼ਾ ਦੀ ਦਰ ਹੈਗੀ ਆ ਪੰਜਾਬ ਦੇ ਵਿੱਚ, ਉਹ 88% ਆ। ਇਹਦਾ ਮਤਲਬ ਕਾਫੀ, ਉਹਦੇ ਹਿਸਾਬ ਨਾਲ ਤੇ ਕਾਫੀ ਪਰਫਾਰਮੈਂਸ ਚੰਗੀ ਆ। ਔਰ ਜਾਇਦਾਦਾਂ ਜਿਹੜੀਆਂ ਜ਼ਬਤ ਕੀਤੀਆਂ ਆ, ਉਹ 253 ਕਰੋੜ ਰੁਪਏ ਦੀ ਜਾਇਦਾਦ ਜਿਹੜੀ ਆ, ਉਹ ਤਸਕਰਾਂ ਦੀ, ਜਿਹੜੇ ਨਸ਼ੇ ਦੇ ਤਸਕਰ ਹੈ, ਉਹਨਾਂ ਦੀ ਜ਼ਮੀਨ ਜਾਇਦਾਦ ਜਿਹੜੇ ਆ, ਉਹ ਜ਼ਬਤ ਕੀਤੀ ਗਈ ਆ। ਹੁਣ ਜਿਹੜੇ ਆਰਗੇਨਾਈਜ਼ ਕ੍ਰਾਈਮ ਕਰਨ ਵਾਲੇ ਲੋਕ ਆ ਜਾਂ ਕ੍ਰਿਮੀਨਲ ਆ, ਉਹਨਾਂ ਦੀ ਜਿਹੜੀ ਗ੍ਰਿਫਤਾਰ ਜਿਹੜੇ ਗੈਂਗਸਟਰ ਹੋਏ ਆ, ਉਹਨਾਂ ਦੀ ਗਿਣਤੀ 992, ਔਰ ਜਿਹੜੇ ਹਥਿਆਰ ਬਰਾਮਦ ਹੋਏ ਆ, ਉਹਨਾਂ ਦੀ ਗਿਣਤੀ 620, ਔਰ ਜਿਹੜੀਆਂ ਗੱਡੀਆਂ ਬਰਾਮਦ ਹੋਈਆਂ ਆ, ਉਹ 252, ਤੇ ਜਾਰੀ ਰੈੱਡ ਨੋਟਿਸ ਜਿਹੜੇ ਆ, ਉਹ 11 ਬੰਦਿਆਂ ਨੂੰ ਜਾਰੀ ਕੀਤੇ ਗਏ। ਇਹ ਜਿਹੜੀ ਪੰਜਾਬ ਪੁਲਿਸ ਦੇ DGP ਸਾਹਿਬ ਨੇ ਇਹ ਜਾਣਕਾਰੀ ਦਿੱਤੀ ਆ। ਔਰ ਇਹਦੇ ਤਹਿਤ ਜਿਹੜੀ ਨਸ਼ਿਆਂ ਵਿਰੁੱਧ ਜਿਹੜੀ ਕਾਰਵਾਈ ਆ, ਉਹਦੀਆਂ ਅੰਕੜੇ ਤਾਂ ਬਿਲਕੁਲ ਠੀਕ ਹੋਣਗੇ, ਲੇਕਿਨ ਇਹ ਕਹਿਣਾ ਕਿ ਨਸ਼ਿਆਂ ਦਾ ਖਾਤਮਾ ਹੋ ਚੱਲਿਆ ਆ ਜਾਂ ਖਾਤਮਾ ਹੋ ਗਿਆ ਆ, ਉਹਦੇ ਵਿੱਚ ਕੋਈ ਗੱਲ ਜਿਹੜੀ ਆ ਇਹੋ ਜਿਹੀ ਸਾਡੇ ਗਲੇ ਵਿੱਚ ਅਜੇ ਤੱਕ ਨਹੀਂ ਉਤਰ ਰਹੀ। ਇਸ ਕਰਕੇ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਨੂੰ ਇਹ ਯਕੀਨੀ ਬਣਾਉਣਾ ਚਾਹੀਦਾ ਆ ਕਿ جیہڑی نشیاں دی ਡਿਮਾਂਡ ਤੇ ਸਪਲਾਈ ਆ, ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹ ਘਟਾਈ ਜਾ ਸਕੇ। ਹੁਣ ਜਿਹੜਾ ਪੰਜਾਬ ਦੇ ਅੰਦਰ ਜਿਹੜਾ ਕ੍ਰਾਈਮ ਹੈ, ਉਹ ਮਾਡਰਨ ਕ੍ਰਾਈਮ ਹੋ ਗਿਆ। ਉਹ ਪੁਰਾਣੀਆਂ ਗੱਲਾਂ ਖਤਮ ਆ ਕਿ ਚੋਰੀ ਕਰੋ, ਸੰਨ੍ਹ ਲਾਓ ਤੇ ਉਸ ਤੋਂ ਬਾਅਦ ਚਲਦੇ ਬਣੋ, ਜੇ ਫੜੇ ਗਏ ਤਾਂ ਵੀ ਠੀਕ ਹੈ, ਜੇ ਨਹੀਂ ਫੜੇ ਗਏ ਤਾਂ ਵੀ ਠੀਕ ਹੈ। ਲੇਕਿਨ ਹੁਣ ਜਿਹੜੀਆਂ ਜਿੰਨੇ ਵੀ ਕ੍ਰਾਈਮ ਹੁੰਦੇ ਆ, ਉਹ ਮਾਡਰਨ ਤਕਨੀਕ ਦੇ ਹਿਸਾਬ ਨਾਲ ਹੁੰਦੇ ਆ। ਚੋਰ ਜਾਂ ਕ੍ਰਾਈਮ ਕਰਨ ਵਾਲੇ ਲੋਕ ਵੀ ਕਾਫੀ ਇੰਟੈਲੀਜੈਂਟ ਹੁੰਦੇ ਆ ਔਰ ਇਹਨਾਂ ਦੇ ਤਹਿਤ ਜਿਹੜੀ ਸਾਈਬਰ ਕ੍ਰਾਈਮ ਹੁੰਦਾ ਆ, ਉਹ ਵੀ ਪਹਿਲਾਂ ਨਾਲੋਂ ਜ਼ਿਆਦਾ ਵੱਧ ਹੋ ਰਿਹਾ ਆ। ਔਰ ਇਹ ਸਾਈਬਰ ਕ੍ਰਾਈਮ ਨੂੰ ਰੋਕਣ ਦੇ ਲਈ ਜਿਹੜੀਆਂ ਏਜੰਸੀਆਂ ਕੰਮ ਕਰ ਰਹੀਆਂ ਆ, ਉਹਨਾਂ ਦੇ ਹਿਸਾਬ ਦੇ ਨਾਲ ਜਿਹੜੇ ਇਹ ਸਾਈਬਰ ਕ੍ਰਾਈਮ ਦੇ ਮਾਮਲੇ ਆ, ਉਹਦੇ ਵਿੱਚ ਠੱਗਾਂ ਨੇ ਖੁਦ ਹੀ CBI ਅਧਿਕਾਰੀ ਬਣੇ ਔਰ ਉਹ CBI ਦੇ ਅਧਿਕਾਰੀ ਬਣ ਕੇ ਉਹਨਾਂ ਨੇ ਸਭ ਤੋਂ ਪਹਿਲਾਂ 24 ਲੱਖ ਰੁਪਏ ਦੀ ਠੱਗੀ ਮਾਰੀ, ਕਿਉਂਕਿ ਜਦ CBI ਦੇ ਅਧਿਕਾਰੀ ਬਣ ਗਏ ਤਾਂ ਉਹਨਾਂ ਦੀ ਠੱਗੀ ਮਾਰਨੀ ਵੀ ਕੋਈ ਐਡੀ ਮੁਸ਼ਕਲ ਨਹੀਂ। ਔਰ ਪੁਲਿਸ ਵੱਲੋਂ ਜਿਹੜੇ ਕੋਲ ਜਿਹੜੇ ਬਿਆਨ ਦਰਜ ਕਰਵਾਏ ਗਏ, ਉਹਦੇ ਤਹਿਤ ਕੋਈ ਇਹ ਜਿਹੜੀ ਅਜੇ ਤੱਕ ਹੈ ਉਹ ਗ੍ਰਿਫਤਾਰੀਆਂ ਨਹੀਂ ਹੋ ਸਕੀਆਂ। ਔਰ 16 ਅਕਤੂਬਰ 2025 ਦੇ ਵਿੱਚ ਉਹਨੂੰ ਜਿਹੜਾ ਸਾਈਬਰ ਕ੍ਰਾਈਮ ਕਰਨ ਵਾਲਾ ਕ੍ਰਿਮੀਨਲ ਆ, ਉਹਨੂੰ ਕਿਸੇ 2025 ਦੇ ਵਿੱਚ ਕੋਈ ਕਾਲ ਆਈ ਸੀ ਔਰ ਜਿਸ ਵਿੱਚ ਉਹਨੇ ਆਪਣੇ ਆਪ ਨੂੰ ਇੱਕ ਲੇਡੀ ਔਰ ਜਿਹੜਾ ਇਨਫੋਰਮੇਸ਼ਨ ਬਰਾਡਕਾਸਟਿੰਗ ਦਾ ਡਿਪਾਰਟਮੈਂਟ ਹੈ, ਉਹਦੇ ਵਿੱਚ ਨੌਕਰੀ ਕਰਨ ਦੀ ਗੱਲ ਜਿਹੜੀ ਆ ਉਹ ਕਹੀ ਸੀ। ਔਰ ਇਸੇ ਤਰ੍ਹਾਂ ਹੀ ਉਹ ਜਿਹੜਾ 24 ਲੱਖ ਰੁਪਇਆ ਆ, ਉਹ ਵੀ ਕਿਸੇ ਦੇ ਅਕਾਊਂਟ ਵਿੱਚੋਂ ਕਢਾ ਲਿਆ ਗਿਆ। ਉਹ ਜਿਹਦਾ ਵਿਚਾਰੀ ਦਾ ਉਹ ਅਕਾਊਂਟ ਹੋਵੇਗਾ, ਉਹ ਤਾਂ ਛੋਟੀ ਜਿਹੀ ਗਲਤੀ ਕਰਕੇ ਆਪਣਾ ਸਭ ਕੁਝ ਬਰਬਾਦ ਕਰ ਚੁੱਕਾ ਹੋਵੇਗਾ। ਲੇਕਿਨ ਅਜੇ ਇਹ ਦੇਖਣਾ ਬਾਕੀ ਆ ਕਿ ਇਹ 24 ਲੱਖ ਰੁਪਈਆ ਪੰਜਾਬ ਪੁਲਿਸ ਬਰਾਮਦ ਕਰਕੇ ਦਿੰਦੀ ਆ ਜਾਂ ਨਹੀਂ, ਜਾਂ ਉਹਦੇ ਬਾਰੇ ਕੋਈ ਹੋਰ ਐਕਸ਼ਨ ਕਰਦੀ ਆ ਕਿ ਨਹੀਂ। ਇਸ ਗੱਲ ਲਈ ਅਜੇ ਥੋੜ੍ਹਾ ਸਮਾਂ ਹੋਰ ਉਡੀਕਣਾ ਪਵੇਗਾ ਤਾਂ ਕਿ ਇਸ ਗੱਲ ਦਾ ਪਤਾ ਲੱਗ ਸਕੇ ਕਿ ਇਹ ਜਿਹੜਾ 24 ਲੱਖ ਦਾ ਰੁਪਈਆ ਆ, ਉਹ ਬਰਾਮਦ ਹੋਇਆ ਜਾਂ ਨਹੀਂ ਹੋਇਆ। ਔਰ ਅਗਲੀ ਗੱਲ ਜਿਹੜੀ ਮੈਂ ਕਰਨ ਜਾ ਰਿਹਾ ਹਾਂ, ਉਹ ਸੈਂਟਰਲ ਗਵਰਨਮੈਂਟ ਵੱਲੋਂ ਇੱਕ ਅੰਮ੍ਰਿਤ ਯੋਜਨਾ ਜਿਹੜੀ ਆ, ਉਹ ਤਿਆਰ ਚਲਾਈ ਗਈ ਆ ਔਰ ਉਹਦੇ ਤਹਿਤ ਦੱਸਿਆ ਜਾ ਰਿਹਾ ਆ ਕਿ ਉਹਦੇ ਲਾਭ ਲੈਣ ਦੇ ਲਈ ਜਾਂ ਉਹਦੀ ਵਰਤੋਂ ਕਰਨ ਦੇ ਵਿੱਚ ਪੰਜਾਬ ਜਿਹੜਾ ਉਹ ਸਭ ਤੋਂ ਫਾਡੀ ਜਿਹੜਾ ਉਹ ਰਿਹਾ ਆ। ਔਰ ਇਹਦੇ ਵਿੱਚ ਵੱਖ-ਵੱਖ ਕਾਰਨ ਦਿੱਤੇ ਗਏ ਆ, ਲੇਕਿਨ ਇਹਦੇ ਰਿਪੋਰਟ ਦੇ ਵਿੱਚ ਜੋ ਕੁਛ ਦੱਸਿਆ ਗਿਆ ਆ ਕਿ ਪਲਾਂਟਾਂ ਦੀ, ਵਾਟਰ ਪਲਾਂਟ ਜਿਹੜੇ ਆ, ਉਹ ਤਿੰਨ ਨਵੇਂ ਵਾਟਰ ਪਲਾਂਟ ਲਾਉਣ ਲਈ ਪੰਜਾਬ ਨੂੰ ਪ੍ਰਵਾਨਗੀ ਜਿਹੜੀ ਆ ਉਹ ਦਿੱਤੀ ਸੀ ਔਰ ਜਿਹਦੀ ਸਮਰੱਥਾ ਜਿਹੜੀ ਆ 14.8 ਮਿਲੀ ਲੀਟਰ ਰੋਜ਼ਾਨਾ ਦੀ ਸੀਗੀ। ਔਰ ਇਹ ਇਹਨਾਂ ਦਿਨਾਂ ਵਿੱਚ ਇਹ ਪ੍ਰੋਜੈਕਟ ਜਿਹੜੇ ਆ, ਉਹ ਜਿਹੜੇ ਇਸ ਸਕੀਮ ਦੇ ਤਹਿਤ ਸ਼ੁਰੂ ਕੀਤੇ ਗਏ ਸੀ, ਉਹ ਅਜੇ ਤੱਕ ਵੀ ਪੂਰੇ ਨਹੀਂ ਕੀਤੇ ਗਏ। ਔਰ 9.5 ਮਿਲੀਅਨ ਲੀਟਰ ਜਿਹੜੇ ਉਹ ਹਰਿਆਣੇ ਨੂੰ ਮਨਜ਼ੂਰ ਹੋਏ ਔਰ ਉਹਨਾਂ ਵਿੱਚੋਂ ਹਿਮਾਚਲ ਨੂੰ ਵੀ ਕੁਝ ਮਨਜ਼ੂਰ ਹੋਏ। ਲੇਕਿਨ ਆਪਾਂ ਇੱਥੇ ਪੰਜਾਬ ਦੀ ਗੱਲ ਕਰ ਰਹੇ ਹਾਂ ਤੇ ਪੰਜਾਬ ਬਾਰੇ ਹੀ ਇਹਦੇ ਬਾਰੇ ਆਪਾਂ ਚਾਨਣਾ ਪਾਵਾਂਗੇ। ਔਰ ਨਵੇਂ ਜਿਹੜੇ ਵਾਟਰ ਟਰੀਟਮੈਂਟ ਪਲਾਂਟ ਹੈ ਜਿਹੜੇ ਮਨਜ਼ੂਰ ਹੋਏ ਸੀ, ਉਹਨਾਂ ਵਿੱਚੋਂ ਇੱਕ ਵੀ ਜਿਹੜਾ ਪ੍ਰੋਜੈਕਟ ਹੈ ਉਹ ਪੂਰਾ ਨਹੀਂ ਹੋਇਆ। ਔਰ ਇਹੋ ਜਿਹੇ ਪ੍ਰੋਜੈਕਟਾਂ ਵਿੱਚ ਜਿੰਨੇ ਹਿਮਾਚਲ ਵਿੱਚ ਸੀ, ਉੱਥੇ ਇੱਕ ਵੀ ਨਹੀਂ ਸ਼ੁਰੂ ਹੋ ਸਕਿਆ ਔਰ ਹਰਿਆਣੇ ਵਿੱਚ ਇਹ ਪ੍ਰੋਜੈਕਟ ਜਿਹੜੀ ਆ ਉਹ ਇੱਕ ਜਿਹੜਾ ਉਹ ਮਨਜ਼ੂਰ ਹੋਇਆ। ਹੁਣ ਅੰਕੜਿਆਂ ਦੇ ਮੁਤਾਬਕ ਪੰਜਾਬ ਨੇ ਅੰਮ੍ਰਿਤ ਯੋਜਨਾ ਤਹਿਤ ਕੁੱਲ ਪੰਜ ਨਵੇਂ ਵਾਟਰ ਟਰੀਟਮੈਂਟ ਪਲਾਂਟ ਜਿਹੜੇ ਆ ਉਹ ਲਗਾਉਣ ਦਾ ਪਲਾਨਿੰਗ ਕੀਤੀ ਸੀ, ਜਿਨ੍ਹਾਂ ਦੀ ਸਾਰੀ ਜਿਹੜੀ ਸਮਰੱਥਾ ਸੀ ਉਹ 5199 ਮਿਲੀਅਨ ਲੀਟਰ ਦੀ ਸਮਰੱਥਾ ਸੀ ਉਹਨਾਂ ਪਲਾਂਟਾਂ ਦੀ। ਲੇਕਿਨ ਇਹਨਾਂ ਵਿੱਚੋਂ ਸਿਰਫ ਦੋ ਪਲਾਂਟ ਹੀ ਸ਼ੁਰੂ ਹੋ ਚੁੱਕੇ ਹਨ। ਉਹ ਵੀ ਕਿੰਨੇ ਕੁ ਹਿਸਾਬ ਦੇ ਨਾਲ ਚੱਲਦੇ ਆ, ਨਹੀਂ ਚੱਲਦੇ, ਇਸ ਗੱਲ ਦੀ ਕੋਈ ਵਿਸ਼ੇਸ਼ ਜਾਣਕਾਰੀ ਨਹੀਂ। ਲੇਕਿਨ ਜਿਹੜੀ ਕੁੱਲ ਸਮਰੱਥਾ ਵਾਲੇ 113 ਮਿਲੀਅਨ ਲੀਟਰ ਦੀ ਰੋਜ਼ਾਨਾ ਦੀ ਸਮਰੱਥਾ ਆ ਔਰ ਇਸ ਤਰ੍ਹਾਂ ਸੂਬੇ ਵਿੱਚ ਨਵੇਂ ਵਾਟਰ ਟਰੀਟਮੈਂਟ ਦੀ ਸਮਰੱਥਾ ਤੇ ਪੱਧਰ ਤੇ 4069 ਮਿਲੀਅਨ ਲੀਟਰ ਰੋਜ਼ਾਨਾ ਦਾ ਜਿਹੜਾ ਵੱਡਾ ਅੰਤਰ ਆ, ਉਹ ਰੱਖਿਆ ਹੋਇਆ ਹੈ। ਸੋ ਇਹ ਜਿੰਨੇ ਵੀ ਪ੍ਰੋਜੈਕਟ ਇਸ ਸਕੀਮ ਦੇ ਤਹਿਤ ਆਏ ਸਨ, ਉਹਨਾਂ ਵਿੱਚੋਂ ਜਾਂ ਤਾਂ ਆਏ ਨਹੀਂ ਜਾਂ ਉਹਨਾਂ ਨੂੰ ਚਲਾਇਆ ਨਹੀਂ ਗਿਆ। ਜੇ ਚਲਾਏ ਵੀ ਗਏ ਆ, ਉਹ ਪੂਰੀ ਵਧੀਆ ਤਰੀਕੇ ਦੇ ਨਾਲ ਚਲਾਏ ਨਹੀਂ ਜਾ ਰਹੇ, ਜਿਸ ਦਾ ਆਮ ਲੋਕਾਂ ਨੂੰ ਕੋਈ ਫਾਇਦਾ ਹੋਣ ਵਾਲੀ ਗੱਲ ਅਜੇ ਤੱਕ ਵੀ ਦਿਖਾਈ ਨਹੀਂ ਦਿੱਤੀ। ਔਰ ਲਾਸਟ ਦੇ ਵਿੱਚ ਤੁਹਾਡੇ ਨਾਲ ਇੱਕ ਗੱਲ ਮੈਂ ਸ਼ੇਅਰ ਕਰਨੀ ਆ ਕਿ ਇੰਡੀਆ ਵਰਗੇ ਦੇਸ਼ ਵਿੱਚ ਜਾਂ ਪੰਜਾਬ ਵਰਗੇ ਸੂਬੇ ਵਿੱਚ ਕੋਈ ਆਪਾਂ ਹੈਲਥ ਡਿਪਾਰਟਮੈਂਟ ਜਾਂ ਕਿਸੇ ਹਸਪਤਾਲ ਵਿੱਚ ਕਿਸੇ ਹੋਈ ਗਲਤੀਆਂ ਦੀ ਤਾਂ ਗੱਲਾਂ ਬਾਤਾਂ ਬਹੁਤ ਸੁਣਦੇ ਆਏ ਹਾਂ, ਪੜ੍ਹਦੇ ਆਏ ਹਾਂ, ਪਰ ਵਿਦੇਸ਼ਾਂ ਵਿੱਚ ਔਰ ਖਾਸ ਤੌਰ ਤੇ ਇੰਗਲੈਂਡ ਵਰਗੇ ਦੇਸ਼ ਦੇ ਵਿੱਚ ਅਜਿਹੀ ਕੋਈ ਗਲਤੀ ਹੋ ਸਕਣੀ, ਉਹ ਬੜੀ ਇੱਕ ਹੈਰਾਨੀ ਕਰਨ ਵਾਲੀ ਗੱਲ ਹੈ। ਔਰ ਉੱਥੇ ਇਹ ਜਿਹੜਾ ਲੈਸਟਰ ਸ਼ਹਿਰ ਹੈ ਇੰਗਲੈਂਡ ਦੇ ਵਿੱਚ, ਉਹਦੇ ਹਸਪਤਾਲ ਦੀ ਲਾਪਰਵਾਹੀ ਦੇ ਨਾਲ ਕਿਸੇ ਜਿਹੜਾ ਲਾਸ਼ ਘਰ ਹੁੰਦਾ ਆ, ਉਹਦੇ ਵਿੱਚੋਂ ਕਿਸੇ ਹੋਰ ਦੀ ਲਾਸ਼ ਉਹਨਾਂ ਦੇ ਪਰਿਵਾਰਾਂ ਨੂੰ ਦੇ ਕੇ ਇਹ ਹਸਪਤਾਲ ਦਾ ਜਿਹੜਾ ਜਲੂਸ ਹੈ, ਉਹ ਉਹਨਾਂ ਨੇ ਕੱਢਿਆ ਆ, ਕਿਉਂਕਿ ਮ੍ਰਿਤਕ ਜਿਹੜਾ ਸੀ ਉਹ ਕੋਈ ਹੋਰ ਸੀ, ਲੇਕਿਨ ਉਹ ਉਸ ਮ੍ਰਿਤਕ ਨੂੰ ਉਹਨਾਂ ਪਰਿਵਾਰਾਂ ਦੇ ਹਵਾਲੇ ਕਰ ਦਿੱਤਾ ਜਿਹੜੇ ਅਸਲ ਦੇ ਵਿੱਚ ਉਸ ਲਾਸ਼ ਲੈਣ ਦੇ ਕੋਈ ਹੱਕਦਾਰ ਨਹੀਂ ਸਨ। ਕਿਉਂਕਿ ਜਦ ਹਸਪਤਾਲ ਦੇ ਅਧਿਕਾਰੀਆਂ ਨੇ ਉਹਨਾਂ ਨੂੰ ਇਹ ਲਾਸ਼ ਸਪੁਰਦ ਕੀਤੀ ਤਾਂ ਉਹਨਾਂ ਨੇ ਵੀ ਹੂ ਬਹੂ ਉਹਦਾ ਚੁੱਕ ਕੇ ਸੰਸਕਾਰ ਕਰ ਦਿੱਤਾ। ਲੇਕਿਨ ਬਾਅਦ ਦੇ ਵਿੱਚ ਪਤਾ ਲੱਗਾ ਕਿ ਉਹ ਜਿਹੜੀ ਲਾਸ਼ ਉਸ ਪਰਿਵਾਰ ਨੂੰ ਦਿੱਤੀ ਗਈ ਸੀ, ਉਹ ਉਹਨਾਂ ਦੇ ਅਸਲੀ ਜਿਹੜਾ ਪਰਿਵਾਰਕ ਮੈਂਬਰ ਆ, ਉਹਦੀ ਲਾਸ਼ ਨਹੀਂ ਸੀ। ਇਹਦੇ ਕਰਕੇ ਉਹਨਾਂ ਨੂੰ, ਪਰਿਵਾਰ ਨੂੰ ਦੁੱਖ ਹੋਣਾ ਵੀ ਕੁਦਰਤੀ ਗੱਲ ਹੈ। ਲੇਕਿਨ ਇਹੋ ਜਿਹੇ ਜਿਹੜੇ ਹਸਪਤਾਲਾਂ ਦੇ ਵਿੱਚ ਇਹੋ ਜਿਹੀਆਂ ਗੱਲਾਂ ਵਾਪਰਨੀਆਂ, ਇਹ ਵੀ ਇੱਕ ਜਿਹੜੀ ਮਨੁੱਖਤਾ ਦਾ ਘਾਣ ਹੈ ਔਰ ਉਹਨਾਂ ਪਰਿਵਾਰਾਂ ਦੇ ਲਈ ਤਰਾਸਦੀ ਪੈਦਾ ਕਰਨ ਵਾਲੀ ਗੱਲ ਹੈ, ਜਿਨ੍ਹਾਂ ਪਰਿਵਾਰਾਂ ਨੇ ਆਪਣੇ ਜਿਹੜੇ ਪਰਿਵਾਰ ਦਾ ਮੈਂਬਰ ਕੋਈ ਉਹਦੀ ਡੈਥ ਹੋਈ ਆ, ਉਹਦੀ ਲਾਸ਼ ਨਾ ਲੈ ਕੇ ਕਿਸੇ ਹੋਰ ਦੀ ਲਾਸ਼ ਦਾ ਸੰਸਕਾਰ ਉਹਨਾਂ ਨੇ ਕਰ ਦਿੱਤਾ, ਔਰ ਜਿਸ ਦੇ ਨਾਲ ਉਹਨਾਂ ਦਾ ਮਨ ਜਿਹੜਾ ਬਾਅਦ ਦੇ ਵਿੱਚ ਬਹੁਤ ਦੁਖੀ ਹੋਇਆ। ਲੇਕਿਨ ਉਸ ਟਾਈਮ ਜਿਹੜਾ ਕੋਈ ਕਰਨ ਕਰਾਉਣ ਵਾਲੀ ਗੱਲ ਬਾਕੀ ਨਹੀਂ ਰਹਿ ਗਈ ਸੀ। ਸੋ ਕੇਵਲ ਤੇ ਕੇਵਲ ਇਸ ਮਸਲੇ ਤੇ ਦੁੱਖ ਹੀ ਪ੍ਰਗਟ ਕੀਤਾ ਜਾ ਸਕਦਾ ਸੀ। ਸੋ ਇਹਨਾਂ ਗੱਲਾਂ ਦੇ ਨਾਲ ਜਾਂ ਇਹਨਾਂ ਵਿਸ਼ਿਆਂ ਦੇ ਨਾਲ ਅੱਜ ਦਾ ਸ਼ੋਅ ਜਿਹੜਾ ਮੈਂ ਇੱਥੇ ਹੀ ਸਮਾਪਤ ਕਰਦਾ ਹਾਂ। ਕੱਲ੍ਹ ਨੂੰ ਫਿਰ ਹੋਰ ਕਿਸੇ ਸ਼ੋਅ ਦੇ ਨਾਲ ਹੋਰ ਕਿਸੇ ਵਿਸ਼ੇ ਦੇ ਉੱਤੇ ਆਪਾਂ ਗੱਲਬਾਤ ਕਰਾਂਗੇ। ਤਦ ਤੱਕ ਲਈ ਆਗਿਆ ਦਿਓ। Thank you very much.